ਆਉ ਸੁਭਾਗੀ ਨੀਂਦੜੀਏ ਮਤ ਸੋ ਦੇਖਾ ਸੋਏ। ਆਉ ਸੁਭਾਗੀ ਨੀਂਦੜੀਏ ਮਤ ਸੋ ਦੇਖਾ ਸੋਏ।
ਮਤ ਸੋ ਦੇਖਾ ਸੋਏ। ਸੁਭਾਗੀ ਨੀਂਦੜੀਏ ਮਤ ਸੋ ਦੇਖਾ ਸੋਏ।
ਮਤ ਸੋ ਦੇਖਾ ਸੋਏ, ਮਤ ਸੋ ਦੇਖਾ ਸੋਏ,
ਮਤ ਸੋ ਦੇਖਾ ਸੋਏ, ਮਤ ਸੋ ਦੇਖਾ ਸੋਏ,
ਮਤ ਸੋ ਦੇਖਾ ਸੋਏ, ਮਤ ਸੋ ਦੇਖਾ ਸੋਏ, ਮਤ ਸੋ ਦੇਖਾ
ਦੇਖਾ ਸੋਏ।
ਆਉ ਸੁਭਾਗੀ ਨੀਂਦੜੀਏ ਮਤ ਸੋ ਦੇਖਾ ਸੋਏ। ਆਉ ਸੁਭਾਗੀ ਨੀਂਦੜੀਏ ਮਤ ਸੋ ਦੇਖਾ ਸੋਏ।
ਆਉ ਸੁਭਾਗੀ ਨੀਂਦੜੀਏ ਮਤ ਸੋ ਦੇਖਾ ਸੋਏ। ਆਉ ਸੁਭਾਗੀ ਨੀਂਦੜੀਏ ਮਤ ਸੋ ਦੇਖਾ ਸੋਏ।
ਸੁਪਨੇ ਆਇਆ ਵੀ ਗਿਆ, ਸੁਪਨੇ
ਆਇਆ ਵੀ ਗਿਆ,
ਸੁਪਨੇ ਆਇਆ ਵੀ ਗਿਆ, ਸੁਪਨੇ
ਆਇਆ ਵੀ ਗਿਆ,
ਸੁਪਨੇ ਆਇਆ ਵੀ ਗਿਆ, ਸੁਪਨੇ ਆਇਆ ਵੀ ਗਿਆ,
ਸੁਪਨੇ
ਆਇਆ ਵੀ ਗਿਆ, ਸੁਪਨੇ ਆਇਆ ਵੀ, ਗਿਆ ਵੀ। ਸੁਪਨੇ ਵਿੱਚ ਆਇਆ, ਫਿਰ ਚਲਾ ਗਿਆ, ਕਿਉਂਕਿ ਸੀ ਉਹ ਸੁਪਨਾ। ਸੁਪਨਾ ਉਤਨਾ ਚਿਰ ਜਿਤਨਾ ਚਿਰ ਨੀਂਦ ਰਹੇ, ਨੀਂਦ ਟੁੱਟੀ ਤਾਂ ਸੁਪਨਾ ਗਿਆ। ਤੇ ਸਦਾ ਕੋਈ ਸੌ ਨਹੀਂ ਸਕਦਾ, ਨੀਂਦ ਬਾਅਦ ਜਾਗਣਾ ਜ਼ਰੂਰੀ ਹੈ।
ਸੁਪਨੇ ਆਇਆ ਵੀ ਗਿਆ। ਜਦ ਸੁਪਨੇ ਵਿੱਚ ਆਇਆ ਤੇ ਫਿਰ ਖੁੱਲੀ ਅੱਖ, ਸੁਪਨਾ ਟੁੱਟ ਗਿਆ ਤਾਂ ਮੈਂ ਜਲ ਭਰਿਆ ਰੋਏ। ਹੈ ਇਹ ਸੁਪਨਾ ਸੀ, ਇਹ ਜੋ ਕੁਛ ਮੈਂ ਪਈ ਤੱਕਦੀ ਸਾਂ ਇਹ ਸਭ ਕੁਝ ਸੁਪਨਾ ਸੀ, ਕਿਉਂਕਿ ਸੁਪਨੇ ਵਿੱਚ ਨਹੀਂ ਪ੍ਰਤੀਤ ਹੁੰਦਾ ਕਿ ਮੈਂ ਸੁਪਨਾ ਦੇਖ ਰਿਹਾ। ਸੁਪਨਾ ਸੁਪਨਾ ਉਸ ਵੇਲੇ ਜਾਪਦਾ ਹੈ ਜਿਸ ਵੇਲੇ ਜਾਗ ਆ ਜਾਏ। ਜਾਗ ਕੇ ਸਮਝਦਾ ਹੈ ਕਿ ਮੈਂ ਸੁਪਨਾ ਡਿੱਠਾ ਹੈ, ਨਹੀਂ ਤਾਂ ਸੁਪਨੇ ਵਿੱਚ ਨਹੀਂ ਪਤਾ ਲੱਗਦਾ ਕਿ ਇਹ ਸੁਪਨਾ ਹੈ। ਤੋ ਮੈਂ ਜਲ ਭਰਿਆ ਰੋਏ, ਜਿਸ ਵੇਲੇ ਜਾਣਿਆ ਕਿ ਸੁਪਨਾ ਸੀ ਤੇ ਹੁਣ ਵਿਛੋੜਾ ਫਿਰ ਸਿਰ ਤੇ ਖੜਾ, ਤਾਂ ਮੈਂ ਜਲ ਭਰਿਆ ਰੋਏ, ਆਏ ਨਾ ਸਕਾਂ ਤੁਝ ਕਨ ਪਿਆਰੇ। ਉਹ ਸੁਪਨੇ ਵਿੱਚ ਆਉਣ ਵਾਲਿਆ, ਮੈਂ ਤੇਰੇ ਕੋਲ ਖੁਦ ਨਹੀਂ ਆ ਸਕਦੀ, ਕਿਉਂਕਿ ਤੇਰੇ ਕੋਲ ਆਉਣਾ ਮੇਰੀ ਸਮਰੱਥਾ ਤੋਂ ਬਾਹਰ ਹੈ। ਔਰ ਭੇਜ ਨਾ ਸਕਾਂ ਕੋਏ, ਕਿਸੇ ਨੂੰ ਭੇਜ ਵੀ ਨਹੀਂ ਸਕਦੀ। ਕਿਉਂ? ਕੋਈ ਮੇਰੇ ਦੁੱਖ ਦਾ ਜਾਣੂ ਹੀ ਨਹੀਂ। ਕਿਸ ਅੱਗੇ ਮੈਂ ਰੋਵਾਂ, ਕਿਸ ਪੈ ਖੋਲੋਂ ਗੰਠੜੀ, ਦੁਖੀ ਵਰ ਆਇਆ। ਇਹ ਦੁਖੀਆ ਜੀਵ ਆਪਣੇ ਦੁੱਖ ਦੀ ਗਠੜੀ ਕਿਸ ਅੱਗੇ ਫੋਲੇ। ਹਾਂ, ਇੱਕ ਥਾਂ ਹੈ, ਜੇ ਕੋਈ ਮਿਲ ਜਾਣ ਮਹਾਂਪੁਰਖ ਮਨ ਦੇ ਮੇਲੀ, ਮਨ ਦੀ ਅਵਸਥਾ ਨੂੰ ਜਾਣਨ ਵਾਲੇ, ਉਹਨਾਂ ਅੱਗੇ ਜੇ ਕੋਈ ਦੁੱਖ ਪ੍ਰਗਟ ਕਰੇ ਆਪਣਾ, ਰੋ ਪਵੇ ਤੇ ਆਖੇ ਮੈਂ ਵਾਹਿਗੁਰੂ ਨੂੰ ਮਿਲਣਾ ਹੈ, ਫਿਰ ਸੰਤ ਸਹਾਈ ਰਾਮ ਕੇ ਕਰ ਕਿਰਪਾ ਦਿਆ ਮਿਲਾਏ, ਉਹ ਸਹਾਇਕ ਬਣ ਜਾਂਦੇ ਹਨ। ਉਹਨਾਂ ਦੀ ਸਹਾਇਤਾ ਨਾਲ ਬਲ ਮਿਲ ਜਾਂਦਾ ਹੈ, ਉਤਸ਼ਾਹ ਬਣ ਜਾਂਦਾ ਹੈ। ਫਿਰ ਢੇਰੀਆਂ ਢਾਹ ਕੇ ਨਹੀਂ ਫਿਰਦਾ, ਫਿਰ ਖੇੜੇ ਵਿੱਚ ਰਹੇ, ਕਿਉਂਕਿ ਮਿਲਣ ਦੀ ਹੁੰਦੀ ਹੈ ਤਾਂਘ। ਜਿਵੇਂ ਜਿਵੇਂ ਨਿਸ਼ਾਨੀਆਂ ਮਿਲਣ ਦੀਆਂ ਦੇਖਦਾ ਹੈ, ਤਿਵੇਂ ਤਿਵੇਂ ਚਿੱਤ ਖਿੜਦਾ ਹੈ। ਨਿਸ਼ਾਨੀਆਂ ਤੋਂ ਹੀ ਤਾਂ ਪਤਾ ਲੱਗਦਾ ਹੈ। ਆ ਜਿਵੇਂ ਠੰਡੀ ਵਾ ਆਵੇ ਤਾਂ ਜਾਣਦੇ ਆ ਕਿਤੇ ਬਈ ਮੀਂਹ ਵਸਿਆ, ਬੱਦਲ ਝੁਕ ਜਾਵੇ ਤਾਂ ਸਮਝੋ ਹੁਣ ਵਸਣ ਵਾਲਾ ਹੈ। ਨਿਸ਼ਾਨੀਆਂ ਤੋਂ ਪਤਾ ਲੱਗਦਾ ਹੈ। ਇਸੇ ਤਰ੍ਹਾਂ ਮਿਲਣ ਵਾਲਿਆਂ ਨੂੰ ਵੀ ਨਿਸ਼ਾਨੀਆਂ ਤੋਂ ਪਤਾ ਲੱਗਦਾ ਹੈ ਕਿ ਮਿਲਣ ਰਾਤ ਨੇੜੇ ਹੈ। ਜਿਵੇਂ ਆ ਇੱਕ ਇੱਕ ਦਿਨ ਗਿਣਦੇ ਆ, ਪੂਰਨਮਾਸ਼ੀ ਨੂੰ ਪਏ ਦੇਖਦੇ ਹੈ।
ਪੂਰਨਮਾਸ਼ੀ ਸਾਧ ਸੰਗਤ ਪਰਸੋਂ ਹੈ। ਅੱਜ ਰਾਤ ਨੂੰ ਅਖੰਡ ਪਾਠ ਆਰੰਭ ਹੋਣਗੇ। ਤੋ ਨਿਤਨੇਮ ਕਰਦਿਆਂ ਇੱਕ ਦਿਨ ਨਮਿਤ ਨੇਮ ਦਾ ਆਉਂਦਾ ਹੈ, ਜਿਸ ਦਿਨ ਨਿਤਨੇਮ ਵਿਸ਼ੇਸ਼ ਹੁੰਦਾ ਹੈ। ਰੋਜ਼ ਭਾਵੇਂ ਵੇਲੇ ਨਾਲ ਭੋਗ ਪੈ ਜਾਏ, ਪਰ ਜਦੋਂ ਨਮਿਤ ਨੇਮ ਦਾ ਦਿਹਾੜਾ ਹੁੰਦਾ, ਉਹ ਦਿਨ ਕਿੱਡਾ ਉਤਸ਼ਾਹ ਹੁੰਦਾ। ਨਾ ਉੱਠਣ ਵਾਲਿਆਂ ਨੂੰ ਵੀ ਅੰਮ੍ਰਿਤ ਵੇਲੇ ਜਾਗ ਆ ਜਾਂਦੀ ਹੈ। ਪੁੰਨਿਆਂ ਦੀ ਰਾਤ ਨੂੰ ਨੀਂਦ ਕਿੱਥੇ ਚਲੀ ਜਾਂਦੀ ਹੈ, ਰਾਤ ਦੇ ਬਾਰਾਂ ਇੱਕ ਵੱਜ ਜਾਂਦਾ। ਆਖਿਆ ਇਹ ਨਮਿਤ ਦਾ ਦਿਹਾੜਾ ਹੈ, ਉਤਸ਼ਾਹ ਦਾ ਦਿਨ ਹੈ। ਨਮਿਤ ਨੇਮ ਨੂੰ ਫਲ ਕਦੋਂ ਲੱਗਦਾ ਹੈ? ਨਿਤ ਦਾ ਨੇਮ ਕਰਦੇ ਹਾਂ ਤੇ ਨਿਤ ਦਾ ਨੇਮ ਕਰਦੇ ਹਾਂ ਫਲ ਦਾ ਵੇਲਾ ਆਉਂਦਾ ਜਦੋਂ ਕੋਈ ਨਮਿਤ ਨੇਮ ਆਉਂਦਾ। ਨਮਿਤ ਦਾ ਦਿਹਾੜਾ ਜਿਵੇਂ ਆ ਆਉਂਦੀ ਹੈ ਪੁੰਨਿਆ ਤੇ ਰੰਗ ਲਾ ਜਾਂਦੀ। ਉਹ ਰਾਤ ਤਾਂ ਭਾਵੇਂ ਇੱਕ ਹੁੰਦੀ ਹੈ, ਪਰ ਉਸ ਇੱਕ ਰਾਤ ਦੇ ਸਦਕੇ ਕਈ ਰਾਤਾਂ ਸਫਲ ਹੋ ਜਾਂਦੀਆਂ, ਉਸ ਤੋਂ ਪਹਿਲਾਂ ਵੀ ਔਰ ਉਸ ਤੋਂ ਪਿੱਛੋਂ ਵੀ। ਕਿਉਂਕਿ ਜੇ ਜਾਗਦਿਆਂ ਨਾ ਦਰਸ਼ਨ ਹੋਣ ਤਾਂ ਫਿਰ ਸੁਪਨੇ ਦਾ ਹੀ ਆਸਰਾ ਹੈ। ਤਾਂ ਇਹ ਨੀਂਦ ਨੂੰ ਸੁਭਾਗੀ ਕਰਕੇ ਆਖਿਆ, ਆਓ ਸੁਭਾਗੀ ਨੀਂਦੜੀਏ। ਕਿਉਂਕਿ ਜਾਗਣ ਤੇ ਸੁਪਨਾ ਭਲਾ ਬਸੀਏ ਪ੍ਰਭ ਸੰਗ। ਬਿਮਾਰ ਨੂੰ ਜੇ ਨੀਂਦਰ ਆ ਜਾਏ, ਜਾਗਦਾ ਹੋਵੇ ਤਾਂ ਚਿੱਲਾਂਦਾ ਹੈ, ਹਾਏ ਪੀੜ ਹੈ, ਪਰ ਨੀਂਦ ਆ ਗਈ। ਉੱਪਰਲਿਆਂ ਨੂੰ ਵੀ ਸੁੱਖ ਦਾ ਸਾਹ ਆਇਆ। ਕੋਈ ਉੱਚੀ ਬੋਲਦਾ ਹੈ ਤੇ ਆਖਦੇ ਆ ਬਈ ਹੌਲੀ ਬੋਲ, ਉੱਚੀ ਗੱਲ ਨਾ ਕਰ, ਹੁਣੇ ਮਸਾਂ ਸੁੱਤਾ ਵਿਚਾਰਾ, ਹਾਏ ਹਾਏ ਕਰਦਾ ਸੀ। ਤੋ ਨੀਂਦ ਸੁਭਾਗੀ ਹੋ ਗਈ ਰੋਗੀ ਨੂੰ, ਜਾਂ ਨੀਂਦ ਆਈ ਤਾਂ ਪੀੜ ਗਈ। ਇਸੇ ਤਰ੍ਹਾਂ ਬਈ ਜੇ ਜਾਗਦਿਆਂ ਵਿਛੋੜੇ ਦਾ ਦੁੱਖ ਹੁੰਦਾ ਹੈ ਤਾਂ ਹੇ ਸੁਭਾਗੀ ਨੀਂਦਰ ਤੂੰ ਹੀ ਆ ਜਾ। ਉਹ ਜਾਣੇ ਸੁਪਨੇ ਦਾ ਸੁੱਖ ਹੁੰਦਾ ਤਾਂ ਭਾਵੇਂ ਥੋੜਾ ਹੈ, ਪਰ ਜੇ ਬਹੁਤ ਨਾ ਮਿਲੇ ਤਾਂ ਫਿਰ ਥੋੜਾ ਹੀ ਸਹੀ। ਸੁਪਨੇ ਆਇਆ ਵੀ ਗਿਆ, ਜਾਗਦਿਆਂ ਫਿਰ ਦੁੱਖ ਵਧੀਕ ਹੁੰਦਾ ਹੈ। ਕਿਉਂ? ਮਿਲਾਪ ਦੇ ਸੁੱਖ ਨੂੰ ਇਸਨੇ ਅਨੁਭਵ ਕੀਤਾ ਹੈ। ਮਿਲ ਕੇ ਇਸਨੇ ਸੁੱਖ ਜਾਣਿਆ ਕਿ ਮਿਲਾਪ ਦਾ ਕਿਤਨਾ ਕੁ ਸੁੱਖ ਹੈ। ਫਿਰ ਮਿਲਾਪ ਦੇ ਸੁੱਖ ਤੋਂ ਬਾਅਦ ਜਦੋਂ ਵਿਛੋੜਾ ਆਉਂਦਾ ਹੈ, ਉਹ ਪ੍ਰੇਰਦਾ ਹੈ, ਉਹ ਪ੍ਰੇਰਦਾ ਵੀ ਕਿਸੇ ਤਰ੍ਹਾਂ ਐਸਾ ਯਤਨ ਕਰ ਕਿ ਵਿਛੋੜੇ ਦੀਆਂ ਘੜੀਆਂ ਤੇਰੀਆਂ ਮਰ ਮੁੱਕ ਜਾਣ ਤੇ ਮਿਲਣ ਦੀ ਰਾਤ ਤੈਨੂੰ ਸਦਾ ਬਣ ਜਾਵੇ। ਸਾਹਿਬ ਆਖਦੇ ਨੇ, ਸੁਪਨੇ ਆਇਆ ਵੀ ਗਿਆ, ਮੈਂ ਜਲ ਭਰਿਆ ਰੋਏ, ਆਏ ਨ ਸਕਾਂ ਤੁਝ ਕਨ ਪਿਆਰੇ, ਕਿਉਂਕਿ ਤੂੰ ਸਰਬ ਕਲਾ ਸਮਰੱਥ ਹੈ ਔਰ ਮੇਰੀ ਹੈ ਮਤ ਹੀਣੀ।
ਮੇਰੀ ਮਤ ਥੋਰੀ ਰਾਮ, ਮੇਰੀ ਮਤ ਥੋਰੀ
ਰਾਮ।
ਮੇਰੀ ਮਤ ਥੋਰੀ ਰਾਮ, ਮੇਰੀ ਮਤ ਥੋਰੀ ਰਾਮ।
ਮੇਰੀ ਮਤ ਥੋਰੀ ਰਾਮ, ਮੇਰੀ ਮਤ ਥੋਰੀ ਰਾਮ।
ਮੇਰੀ ਮਤ ਥੋਰੀ ਰਾਮ, ਮੇਰੀ ਮਤ ਥੋਰੀ ਰਾਮ।
ਤੂੰ ਸਮੁੰਦਰ ਤੂੰ ਵੱਡਾ, ਮੇਰੀ ਮਤ ਥੋੜੀ ਰਾਮ।
ਵੱਡਾ, ਮੇਰੀ ਮਤ ਥੋਰੀ ਰਾਮ।
ਸਮੁਰਾ ਤੂੰ ਵੱਡਾ, ਮੇਰੀ ਮਤ ਥੋਰੀ ਰਾਮ।
ਮੇਰੀ ਮਤ ਥੋਰੀ ਰਾਮ।
ਮੇਰੀ ਮਤ ਥੋਰੀ ਰਾਮ, ਮੇਰੀ ਮਤ ਥੋਰੀ ਰਾਮ।
ਮੇਰੀ ਮਤ ਥੋਰੀ ਰਾਮ, ਮੇਰੀ ਮਤ ਥੋਰੀ ਰਾਮ।
ਰਾਮ, ਮੇਰੀ ਮਤ ਥੋਰੀ ਰਾਮ, ਮੇਰੀ ਮਤ ਥੋਰੀ ਰਾਮ।
ਮੇਰੀ ਮਤ ਥੋਰੀ ਰਾਮ, ਮੇਰੀ ਮਤ ਥੋਰੀ ਰਾਮ।
ਤੂੰ ਸਮਰਾ ਤੂੰ ਵੱਡਾ, ਮੇਰੀ ਮਤ ਥੋਰੀ ਰਾਮ।
ਮੇਰੀ ਮਤ ਥੋਰੀ ਰਾਮ।
ਤੂੰ ਸਮਰਾ ਤੂੰ ਵੱਡਾ, ਮੇਰੀ ਮਤ ਥੋਰੀ ਰਾਮ।
ਮੇਰੀ ਮਤ ਥੋਰੀ ਰਾਮ।
ਮੇਰੀ ਮਤ ਥੋਰੀ ਰਾਮ।
ਮੇਰੀ ਮਤ ਥੋਰੀ ਰਾਮ।
ਮੇਰੀ ਮਤ ਥੋਰੀ ਰਾਮ। ਤੂੰ ਸਮਰਾ ਤੂੰ ਵੱਡਾ, ਮੇਰੀ ਮਤ ਥੋਰੀ ਰਾਮ। ਉਹ ਤੂੰ ਸਮਰਾ ਤੂੰ ਵੱਡਾ, ਮੇਰੀ ਮਤ ਥੋਰੀ ਰਾਮ।
ਤੂੰ ਸਮਰਾ ਵੱਡਾ, ਮੇਰੀ ਮਤ ਥੋਰੀ ਰਾਮ। ਮੇਰੀ ਮਤ ਥੋਰੀ ਰਾਮ।
ਮੇਰੀ ਮਤ ਥੋਰੀ ਰਾਮ,
ਮੇਰੀ ਮਤ
ਹੋ ਮੇਰੀ ਮਤ ਥੋਰੀ ਰਾਮ।
ਰਾਮ ਮਤ ਰਾਮ।
ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਤੇਰਾ ਕੀਤਾ, ਤੇਰਾ ਕੀਤਾ ਜਾਤੋ ਨਹੀਂ, ਮੇਰੀ ਮਤ ਥੋਰੀ ਰਾਮ।
ਤੇਰਾ ਕੀਤਾ, ਤੇਰਾ ਕੀਤਾ ਜਾਤੋ ਨਾਹੀ।
ਕਿਵੇਂ ਤੇਰਾ ਕੀਤਾ ਜਾਤੋ ਨਹੀਂ? ਸਾਹਿਬ ਆਖਦੇ ਨੇ ਸਭ ਕੀਤਾ ਤੇਰਾ ਵਰਤਦਾ। ਸੰਸਾਰ ਵਿੱਚ ਜੋ ਕੁਝ ਵਰਤਾਰਾ ਵਰਤ ਰਿਹਾ ਹੈ, ਇਹ ਤੇਰਾ ਕੀਤਾ ਵਰਤ ਰਿਹਾ ਹੈ, ਪਰ ਮੇਰੀ ਮਤ ਇਤਨੀ ਥੋੜੀ ਹੈ ਵੀ ਮੈਂ ਤੇਰੇ ਇਸ ਕੀਤੇ ਵਰਤਾਰੇ ਨੂੰ ਜਾਣਦਾ ਨਹੀਂ। ਮੈਂ ਚਾਹੁੰਦਾ ਮੇਰੀ ਮਰਜ਼ੀ ਹੋਵੇ, ਜਿਹੜੀ ਗੱਲ ਮੈਨੂੰ ਚੰਗੀ ਲੱਗੇ ਮੈਂ ਆਖਣਾ ਇਹ ਹੋਵੇ। ਇਹ ਮੇਰੀ ਮੂਰਖ ਮਤ ਹੈ, ਮੈਂ ਨਹੀਂ ਸਮਝਦਾ ਕਿ ਹੇ ਵਾਹਿਗੁਰੂ, ਇਹ ਸੰਸਾਰ ਵਿੱਚ ਜੋ ਕੁਝ ਹੋਣਾ ਤਾਂ ਤੇਰਾ ਕੀਤਾ ਹੋਣਾ, ਮੇਰਾ ਕੀਤਾ ਤਾਂ ਹੋਣਾ ਹੀ ਨਹੀਂ। ਜਿਨ੍ਹਾਂ ਨੂੰ ਇਹ ਸਮਝ ਆਈ ਹੈ ਉਹ ਬੱਧੇ ਪਏ ਹਨ ਜ਼ੰਜੀਰਾਂ ਦੇ ਨਾਲ, ਤੇ ਚਲਿਆ ਆਉਂਦਾ ਹਾਥੀ, ਵੇਖਣ ਵਾਲੇ ਤਰਾਹੇ ਤਰਾਹੇ ਕਰ ਰਹੇ ਹਨ, ਬਸ ਹਾਥੀ ਆਇਆ ਔਰ ਲਤਾੜ ਕੇ ਲੰਘ ਗਿਆ। ਇਸ ਦੀਆਂ ਹੱਡੀਆਂ ਵੀ ਚੂਰ ਹੋ ਜਾਣਗੀਆਂ। ਹਾਥੀ ਦੇ ਪੈਰ ਥੱਲੇ ਆਣ ਕੇ ਕੌਣ ਬਚ ਸਕਦਾ ਹੈ? ਤਾਂ ਐਡਾ ਡਰ ਦੇ ਕੇ ਬਾਦਸ਼ਾਹ ਨੇ ਪੁੱਛਿਆ, ਨਾਮਦੇਵ ਹੁਣ ਤਾਂ ਰਾਮ ਰਾਮ ਕਹਿਣਾ ਛੱਡ ਦੇ। ਨਾਮਦੇਵ ਨੇ ਆਖਿਆ, ਨਹੀਂ ਬਾਦਸ਼ਾਹ, ਹਾਥੀ ਦੇ ਪੈਰਾਂ ਥੱਲੇ ਆ ਕੇ ਮਰ ਜਾਵਾਂ ਇਸ ਦਾ ਮੈਨੂੰ ਕੋਈ ਦੁੱਖ ਨਹੀਂ, ਪਰ ਜੇ ਮੈਂ ਵਾਹਿਗੁਰੂ ਨੂੰ ਭੁੱਲ ਜਾਵਾਂ ਤਾਂ ਇਹ ਮੈਨੂੰ ਬਾਰਾ ਦੁੱਖ ਹੈ। ਇਸ ਦੁੱਖ ਨੇ ਫਿਰ ਜਨਮ ਜਨਮਾਂਤਰਾਂ ਤੱਕ ਮੇਰਾ ਪਿੱਛਾ ਨਹੀਂ ਛੱਡਣਾ। ਇਸ ਵਾਸਤੇ ਇਹ ਹਾਥੀ ਦੇ ਪੈਰ ਥੱਲੇ ਆਉਣ ਦਾ ਦੁੱਖ ਮੈਂ ਸਹਿ ਲਵਾਂਗਾ। ਜਾਂ ਫਿਰ ਦੂਜੀ ਗੱਲ ਮੰਨ ਲੈ ਬਈ ਗਊ ਮੇਰੀ ਮਰ ਗਈ ਹੈ, ਇਹਨੂੰ ਜਿਉਂਦਾ ਕਰ ਦੇ। ਹੁਣ ਜਿਉਂਦਾ ਕਰ ਸਕਦਾ ਨਾਮਦੇਵ ਅੱਗੇ ਗੱਲ ਵੱਡੀ ਕੋਈ ਨਹੀਂ ਕਿ ਮੋਈ ਗਊ ਨੂੰ ਜਿਉਂਦੀ ਨਾ ਕਰ ਸਕੇ, ਨਹੀਂ ਕਰ ਸਕਦਾ। ਪਰ ਆਖਿਆ ਕੀ, ਹਮਰਾ ਕੀਆ ਕਛੂ ਨਾ, ਬਾਦਸ਼ਾਹ ਮੇਰਾ ਕੀਤਾ ਕੁਛ ਨਹੀਂ ਹੁੰਦਾ, ਕੋਈ ਹੋਰ ਕਰਨ ਵਾਲਾ ਹੈ। ਕੌਣ ਕੇ ਕਰੇ ਰਾਮ ਹੋਏ ਸੋ, ਜੋ ਵਾਹਿਗੁਰੂ ਕਰਦਾ ਹੈ ਉਹੀ ਹੁੰਦਾ ਹੈ, ਮੇਰਾ ਕੀਤਾ ਕੁਛ ਨਹੀਂ ਹੁੰਦਾ। ਇੱਕ ਪਾਸੇ ਤਾਂ ਮੌਤ ਖੜੀ ਹੈ, ਮੌਤ ਕਬੂਲਦਾ ਪਰ ਆਪਣੀ ਮਰਜ਼ੀ ਨਹੀਂ ਕਰਦਾ। ਇਹਨੇ ਸਮਝਿਆ ਨਾ ਬਈ ਵਾਹਿਗੁਰੂ ਕਰਨ ਵਾਲਾ ਹੈ। ਅਸੀਂ ਮੂਰਖ ਹਾਂ, ਸਾਡੀ ਮਤ ਥੋੜੀ ਹੈ, ਅਸੀਂ ਚਾਹੁੰਦੇ ਹਾਂ ਵੀ ਅਸੀਂ ਕਰ ਸਕਦੇ ਹਾਂ, ਅਸੀਂ ਕਰੀਏ, ਸਾਡਾ ਕੀਤਾ ਹੋਵੇ ਤਾਂ ਚੰਗਾ ਹੈ। ਆਖਿਆ ਤੇਰਾ ਕੀਤਾ ਜਾਤੋ ਨਹੀਂ, ਤੇਰਾ ਕੀਤਾ ਮੈਂ ਜਾਣਿਆ ਨਹੀਂ ਕਿ ਸਭ ਕੀਤਾ ਤੇਰਾ ਵਰਤਦਾ, ਸਭ ਕੁਝ ਤੇਰਾ ਹੀ ਕੀਤਾ ਪਿਆ ਵਰਤਦਾ। ਜੇ ਤੂੰ ਨਾ ਕਰ ਦੋ ਮੇਰੇ ਨਾਲ ਉਸ ਵੇਲੇ ਜਿਸ ਵੇਲੇ ਮੈਂ ਮਾਤਾ ਦੇ ਪੇਟ ਵਿੱਚ ਸਾਂ, ਅੱਜ ਤਾਂ ਮੈਂ ਸਿਆਣਾ ਹੋ ਗਿਆ ਨਾ, ਅੱਜ ਤਾਂ ਮੇਰੇ ਵਿੱਚ ਬੜੀ ਅਕਲ ਆ ਗਈ, ਮੇਰੀਆਂ ਬਾਹਾਂ ਵਿੱਚ ਬਲ ਵੀ ਆ ਗਿਆ, ਮੈਂ ਚਾਰ ਪੈਸੇ ਵੀ ਖੱਟ ਲਏ, ਮਕਾਨ ਦਾ ਮਾਲਕ ਵੀ ਬਣ ਗਿਆ। ਉਸ ਵੇਲੇ ਕੀ ਸੀ ਮੇਰੇ ਕੋਲ ਜਿਸ ਵੇਲੇ ਮੈਂ ਇੱਕ ਨਿੱਕੀ ਜਿੰਦ ਮਾਂ ਦੇ ਪੇਟ ਵਿੱਚ ਪੁੱਠਾ ਲਟਕ ਰਿਹਾ ਸੀ? ਕੌਣ ਸੀ ਉਸ ਵੇਲੇ ਮੇਰਾ ਰਖਵਾਲਾ? ਤੂੰ ਇਤਨੀ ਚੰਗਿਆਈ ਕਰਨ ਵਾਲਿਆ, ਉਹ ਮੇਰੇ ਨਾਲ ਤੂੰ ਐਡੀ ਚੰਗਿਆਈ ਕੀਤੀ, ਪਰ ਮੈਂ ਤੇਰਾ ਕੁਛ ਨਾ ਜਾਣਿਆ। ਤੇਰਾ ਕੀਤਾ ਜਾਤੋ ਨਹੀਂ, ਮੈਂ ਤੇਰਾ ਕੀਤਾ ਨਾ ਜਾਣਿਆ। ਮੈਂ ਜਿਸ ਵੇਲੇ ਜਨਮ ਲਿਆ, ਹੌਲੀ ਹੌਲੀ ਵੱਡਾ ਹੋਇਆ ਤੇ ਮੈਨੂੰ ਮਤ ਆਈ, ਤਾਂ ਮੈਂ ਆਪਣੀ ਮਤ ਨਾਲ ਮੁੜ ਤੈਨੂੰ ਬੁਲਾਵਣ ਦਾ ਯਤਨ ਕੀਤਾ, ਤੇ ਤੂੰ ਫਿਰ ਵੀ ਮੇਰੇ ਉੱਤੇ ਤਰਸ ਖਾਧਾ, ਮੈਨੂੰ ਰੁਲਾ ਨਾ ਛੱਡਿਆ, ਮੇਰੀ ਬਾਂਹ ਨਾ ਛੱਡ ਦਿੱਤੀ, ਮੈਨੂੰ ਸਮੁੰਦਰ ਵਿੱਚ ਨਾ ਪਾ ਦਿੱਤਾ ਵੀ ਜਾ ਜਿੱਥੇ ਮਰਜ਼ੀ ਪਿਆ ਡੁੱਬ। ਫਿਰ ਵੀ ਤੂੰ ਮੈਨੂੰ ਕਿਰਪਾ ਕਰਕੇ ਇਤਨਾ ਕੁਝ ਬਖਸ਼ ਦਿੱਤਾ ਤੇ ਮੈਨੂੰ ਜੋਗ ਕੀਤਾ ਹੋਈ, ਕਿਸੇ ਜੋਗਾ ਕਰਕੇ ਬਿਠਾ ਦਿੱਤਾ ਹੀ। ਮੈਂ ਨਿਰਗੁਣ ਯਾਰੇ ਕੋ ਗੁਣ ਨਾ, ਮੈਂ ਤਾਂ ਔਗਣਾਂ ਦਾ ਪੁਤਲਾ, ਮੈਂ ਨਿਰਗੁਣ ਯਾਰਾਂ, ਮੇਰੇ ਵਿੱਚ ਕੋਈ ਵੀ ਗੁਣ ਨਹੀਂ। ਕੋਈ ਇੱਕ ਗੁਣ ਆ ਜਾਂਦਾ ਮੇਰੇ ਵਿੱਚ ਕਿ ਮੈਂ ਤੇਰਾ ਕੀਤਾ ਜਾਣ ਜਾਂਦਾ। ਕਰਨ ਵਾਲਿਆ ਮੈਂ ਤੈਨੂੰ ਸਲਾਉਂਦਾ। ਕਰੋੜਾਂ ਬ੍ਰਹਮੰਡਾਂ ਦੇ ਠਾਕੁਰ ਸੁਆਮੀ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਿਤਪਾਲੇ ਨਿਤ ਸਾਰ ਸੰਭਾਲੇ। ਪਰ ਇੱਕ ਗੁਣ ਨਹੀਂ ਮੂਰਖ ਜਾਤਾ। ਇਸ ਮੂਰਖ ਮਨ ਨੇ ਤੇਰਾ ਇੱਕ ਵੀ ਗੁਣ ਨਾ ਜਾਣਿਆ, ਇਸ ਵਾਸਤੇ ਆਖਿਆ ਮੇਰੀ ਮਤ ਕਿ ਮੈਂ ਥੋੜੀ ਮਤ ਵਾਲਾ ਜੋ ਹੋਇਆ। ਮੇਰੀ ਮਤ ਥੋਰੀ ਰਾਮ, ਮੇਰੀ ਮਤ ਥੋਰੀ ਰਾਮ,
ਮੇਰੀ ਮਤ ਥੋਰੀ ਰਾਮ, ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਘਟਾ ਭਰਪੂਰੀ ਰੇ।
ਦੀਨ ਦਿਆਲ, ਦੀਨ ਦਿਆਲ, ਦੀਨ ਦਿਆਲ, ਕਿਰਪਾਲ ਸੁਖ ਸਾਗਰ, ਸਰਬ ਘਟਾ ਭਰਪੂਰੀ ਰੇ। ਪੇਖਤ ਸੁਨਤ, ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਮੇਰੀ ਮਤ ਥੋੜੀ ਰਾਮ, ਮੇਰੀ ਮਤ ਥੋੜੀ ਰਾਮ।
ਮੇਰੀ ਮਤ ਥੋਰੀ ਰਾਮ, ਮੇਰੀ ਮਤ ਥੋਰੀ ਰਾਮ।
ਤੂੰ ਸਮਰਾਥ ਬੜਾ, ਮੇਰੀ ਮਤ ਥੋਰੀ ਰਾਮ।
ਓ ਤੂੰ ਸਮਰਾਥ ਬੜਾ, ਮੇਰੀ ਮਤ ਥੋਰੀ ਰਾਮ।
ਤੂੰ ਸਮਰਾਥ ਬੜਾ, ਮੇਰੀ ਮਤ ਥੋਰੀ ਰਾਮ। ਮੇਰੀ ਮਤ ਥੋਰੀ ਰਾਮ, ਰਾਮ ਮੇਰੀ ਮਤ ਥੋਰੀ ਰਾਮ, ਮੇਰੀ ਮਤ ਥੋਰੀ ਰਾਮ। ਮਤ ਤਾਂ ਮੇਰੀ ਥੋੜੀ ਹੈ, ਤੂੰ ਬੜਾ ਸਮਰੱਥ ਹੈ, ਆਖਰ ਤਾਂ ਗਣਾਂ ਨੂੰ ਵੀ ਪਾਲਦਾ ਹੈ ਜੋ ਤੇਰਾ ਸ਼ੁਕਰ ਨਹੀਂ ਗੁਜ਼ਾਰਦੇ। ਮੈਂ ਹਾਂ ਤਾਂ ਉਹਨਾਂ ਵਿੱਚੋਂ, ਪਰ ਮੇਰੇ ਉੱਤੇ ਇੱਕ ਕਿਰਪਾ ਕਰ, ਜਿੱਥੇ ਇਤਨੀਆਂ ਕਿਰਪਾ ਕੀਤੀਆਂ ਨਹੀਂ, ਆਪਣੇ ਆਪ ਹੀ ਆਉਂਦੀ ਹੈ, ਮੇਰੀ ਰਾਤ ਸਫਲੀ ਕਰ ਦੇ। ਆਓ ਸੁਭਾਗੀ ਨੀਂਦੜੀਏ, ਮਤ ਸੋ ਦੇਖਾਂ ਸੋਏ। ਕੋਈ ਐਸੀ ਸੁਭਾਗੀ ਨੀਂਦਰ ਆਵੇ, ਕੋਈ ਐਸੀ ਸੁੱਖਾਂ ਭਰੀ ਰਾਤ ਆਵੇ, ਹੇ ਧੰਨ ਗੁਰੂ ਨਾਨਕ ਪਾਤਸ਼ਾਹ, ਇੱਕ ਝਾਤ ਮੇਰੀ ਪੈ ਜਾਏ।
ਕਿਉਂਕਿ ਤੂੰ ਵੱਡਾ ਹੈ, ਮੈਂ ਬਹੁਤ ਛੋਟਾ, ਨਾ ਤੇਰੇ ਤੱਕ ਮੈਂ ਖੁਦ ਪਹੁੰਚ ਸਕਦਾ ਹਾਂ, ਨਾ ਕਿਸੇ ਨੂੰ ਭੇਜਣ ਜੋਗਾ ਹਾਂ। ਹੁਣ ਤਾਂ ਇੱਕੋ ਹੀ ਆਸਰਾ ਵੀ ਆਪਣੇ ਆਪ ਹੀ ਆਉਂਦੀ ਹੈ, ਸ਼ਾਇਦ ਕਿਤੇ ਤੇਰੇ ਗੁਣ ਗਾਉਂਦਿਆਂ ਕੋਈ ਅੱਖਰ ਅੰਦਰ ਵਸ ਜਾਏ ਔਰ ਉਹੀ ਅੱਖਰ ਰਾਤ ਨੂੰ ਸੁੱਤਿਆਂ ਤੇਰਾ ਰੂਪ ਧਾਰ ਲਵੇ ਤੇ ਸੁਪਨਾ ਬਣ ਕੇ ਮੇਰੇ ਅੰਦਰ ਅੰਦਰ ਆਣ ਕੇ ਬੈਠ ਜਾਏ। ਆਉ ਸੁਭਾਗੀ ਨੀਂਦੜੀਏ ਮਤ ਸ਼ੋ ਦੇਖਾਂ ਸੋਏ। ਸਾਹਿਬ ਆਖਦੇ ਨੇ ਵੱਡੀ ਗੱਲ ਕੋਈ ਸੁਭਾਗੀ ਨੀਂਦਰ ਆ ਜਾਏ, ਸੌ ਨੂੰ ਕੋਈ ਸੁੱਤਿਆਂ ਵੇਖ ਲਵੇ, ਕੋਈ ਵੱਡੀ ਗੱਲ ਹੈ। ਪਰ ਜਾਗਦਿਆਂ ਵੀ ਤਾਂ ਕੁਝ ਕੋਸ਼ਿਸ਼ ਕਰ, ਕੁਝ ਤਾਂ ਕਰ। ਅਖੇ ਜੀ ਕੀ ਕਰਾਂ? ਬਸ ਤੂੰ ਇਹ ਕੁਝ ਕਰਕੇ ਜੋ ਤੈਨੂੰ ਗੁਰੂ ਨਾਨਕ ਦੀ ਬਾਤ ਸੁਣਾਵੇ ਤੈਨੂੰ ਮਿੱਠਾ ਲੱਗੇ। ਤੈ ਸਾਹਿਬ ਕੀ ਬਾਤ ਜੇ ਆਖੇ ਕਹੋ ਨਾਨਕ ਕਿਆ ਦੀਜੇ, ਸੀਸ ਵੱਢੇ ਕਰ ਬੈਸਨ ਦੀਜੇ, ਬਿਨ ਸਿਰ ਸੇਵ ਕਰੀਜੇ, ਕਿਉ ਨਾ ਮਰੀਜੇ ਜੀਵੜਾ ਨਾ ਦੀਜੇ, ਜਾਂ ਸੋ ਭਇਆ ਬਿਡਾਣਾ। ਅੰਦਰ ਇਤਨਾ ਕੁ ਪਿਆਰ ਤਾਂ ਹੋਵੇ ਵੀ ਜਿਸ ਵੇਲੇ ਸੋ ਚੇਤੇ ਨਾ ਆਵੇ ਤਾਂ ਜਾਪੇ ਮੈਂ ਮਰਦਾ। ਕੋਈ ਗੱਲ ਚਾ ਆਖੇ ਤੇ ਆਖਦਾ ਮੈਨੂੰ ਅੱਗ ਲਾ ਦਿੱਤੀ। ਕੋਈ ਐਡੀ ਦੂਰੋਂ ਖਲੋਤਿਆਂ ਜੇ ਕੋਈ ਅੱਗ ਲਾ ਸਕਦਾ ਹੈ ਤਾਂ ਫਿਰ ਕੋਈ ਤੇਰੇ ਅੰਦਰ ਦੂਰ ਬੈਠਿਆਂ ਠੰਡ ਵੀ ਤਾਂ ਪਾ ਸਕਦਾ। ਤੂੰ ਅੱਗ ਲਾਵਣ ਦੇ ਰਾਹ ਤਾਂ ਛੇਤੀ ਤੁਰ ਪੈਣਾ, ਪਰ ਠੰਡ ਪਾਵਣ ਦੇ ਰਸਤੇ ਕਦੇ ਨਹੀਂ ਆਇਆ। ਠੰਡ ਕਿੱਥੇ ਪੈਂਦੀ ਹੈ? ਸੰਗਤ ਵਿੱਚ ਆ ਕੇ। ਸਾਧ ਸੰਗਤ ਮੇਰੀ ਜਲਨ ਬੁਝਾਈ। ਇੱਥੇ ਜੋ ਕੁਝ ਅਸੀਂ ਪੜ੍ਹਦੇ ਸੁਣਦੇ ਹਾਂ, ਕੋਈ ਅੱਖਰ ਕਿਸੇ ਵੇਲੇ ਸਾਨੂੰ ਮਾਰਗ ਦੱਸ ਜਾਂਦਾ ਹੈ, ਕਿਸੇ ਵੇਲੇ ਸਾਡੇ ਸੁੱਤੇ ਮਨ ਨੂੰ ਜਗਾ ਜਾਂਦਾ ਹੈ, ਕਿਸੇ ਵੇਲੇ ਸਾਡੇ ਵਿਕਾਰੀ ਮਨ ਨੂੰ ਪਾਪਾਂ ਤੋਂ ਹਟਾ ਜਾਂਦਾ ਹੈ। ਇਸ ਵਾਸਤੇ ਸਾਹਿਬ ਆਖਦੇ ਸੰਗਤ ਵਿੱਚ ਆ ਭਾਈ, ਨਿਤਨੇਮ ਕਰਦਿਆਂ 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 ਕਦੇ ਨਿਮਿਤ ਨੇਮ ਜਦੋਂ ਆਉਂਦਾ ਹੈ ਤੇ ਸਾਰੀ ਪਿਛਲੀ ਕੀਤੀ ਨੂੰ ਭਾਗ ਲਾ ਜਾਂਦਾ ਹੈ। ਸੋ ਪਰਸੋਂ ਹੈ ਪੂਰਨਮਾਸ਼ੀ, ਅੱਜ ਰਾਤ ਨੂੰ ਪਾਠ ਆਰੰਭ ਹੋਣਗੇ। ਹੁਣ ਕੀਰਤਨ ਸਮਾਪਤ। ਆਂਦੇ ਨੇ।